ਤੁਸੀਂ ਦੇਖ ਰਹੇ ਹੋ Time News Punjab, ਮੈਂ ਹਾਂ ਬਲਵਿੰਦਰ ਸਿੰਘ ਰੱਤੇਵਾਲੀਆ। ਇਹ ਜਿਹੜੀ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ, ਉੱਤਰ ਪ੍ਰਦੇਸ਼ ਦਾ ਸ਼ਹਿਰ ਹੈ ਉਰਈ, ਜਿਹੜਾ ਕਿ ਜ਼ਿਲ੍ਹਾ ਪ੍ਰੀਸ਼ਦ ਦੇ ਗੇਟ ਮੂਹਰੇ, ਯਾਨੀ ਕਿ ਤਹਿਸੀਲ ਦੇ ਗੇਟ ਮੂਹਰੇ ਹਫੜਾ ਦਫੜੀ ਦਾ ਮਾਹੌਲ ਹੈ। ਵਕੀਲਾਂ ਦੇ ਵਿੱਚ ਵੀ ਤੇ ਪ੍ਰਸ਼ਾਸਨ ਦੇ ਵਿੱਚ ਵੀ। ਨਹੀਂ ਪਹੁੰਚੀ ਦਮਕਲ ਦੀਆਂ ਗੱਡੀਆਂ ਜਿਹੜੀਆਂ, ਅੱਗ ਬੁਝਾਉਣ ਵਾਲੇ ਕਰਮਚਾਰੀ ਹਜੇ ਤੱਕ ਨਹੀਂ ਪਹੁੰਚੇ ਸੀ। ਇਹ ਭਿਆਨਕ ਅੱਗ ਲੱਗੀ ਹੈ, ਹਜੇ ਤੱਕ ਕਿਸੇ ਕਾਰਨ ਦਾ ਪਤਾ ਨਹੀਂ ਲੱਗ ਸਕਿਆ ਕਿਸ ਕਾਰਨ ਅੱਗ ਲੱਗੀ ਹੈ, ਲੇਕਿਨ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਛਾਇਆ ਹੋਇਆ। ਲੋਕ ਅੱਗੇ ਪਿੱਛੇ ਨੂੰ ਭੱਜ ਰਹੇ ਨੇ। ਕਿਸੇ ਵੀ ਪ੍ਰਸ਼ਾਸਨ ਦੇ ਅਧਿਕਾਰੀ ਜਿਹੜੇ ਆ, ਇੱਥੇ ਤੱਕ ਅੱਗ ਬੁਝਾਉਣ ਵਾਸਤੇ ਨਹੀਂ ਆਏ ਸਾਹਮਣੇ। ਖੁਦ ਹੀ ਪਬਲਿਕ ਜਿਹੜੀ ਹੈ, ਬਾਲਟੀਆਂ ਦੇ ਨਾਲ ਅੱਗ ਬੁਝਾ ਰਹੀ ਹੈ। ਕੋਈ ਵੀ ਇੱਥੇ ਹਾਲੇ ਤੱਕ ਦਮਕਲ ਦੀ ਗੱਡੀ ਅਜੇ ਤੱਕ ਨਹੀਂ ਪਹੁੰਚੀ, ਅੱਗ ਬੁਝਾਉਣ ਵਾਲੇ ਕਰਮਚਾਰੀ ਨਹੀਂ ਪਹੁੰਚੇ ਹਾਲੇ ਤੱਕ। ਕਾਫੀ ਦੇਰ ਤੱਕ ਅੱਗ ਲੱਗੀ ਰਹੀ ਤੇ ਲੋਕ ਮੂਕ ਦਰਸ਼ਕ ਹੋ ਕੇ ਤਮਾਸ਼ਾ ਦੇਖਦੇ ਰਹੇ। ਉੱਤਰ ਪ੍ਰਦੇਸ਼ ਦਾ ਸ਼ਹਿਰ ਹੈ ਉਰਈ, ਜਿਹੜਾ ਕਿ ਜ਼ਿਲ੍ਹਾ ਜਲੌਨ ਵੀ ਕਿਹਾ ਜਾਂਦਾ ਹੈ। ਜ਼ਿਲ੍ਹਾ ਜਲੌਨ ਦੇ ਵਿੱਚ ਭਾਰੀ ਅੱਗ ਦੇ ਕਾਰਨ ਕੁਝ ਟਾਈਮ ਬਾਅਦ ਪਾਣੀ ਦੀ ਪਾਈਪ ਦੇ ਨਾਲ ਅੱਗ ਦੇ ਉੱਤੇ ਕਾਬੂ ਪਾਇਆ ਗਿਆ। ਤੁਸੀਂ ਦੇਖ ਰਹੇ ਹੋ Time News Punjab ਤੇ ਮੈਂ ਹਾਂ ਬਲਵਿੰਦਰ ਸਿੰਘ ਰੱਤੇਵਾਲੀਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ। ਬਹੁਤ ਬਹੁਤ ਧੰਨਵਾਦ।